ਯਾਰ ਵੀਰਿਆ, ਐਸਾ ਨਾ ਤਾਂ ਕੋਈ ਹੱਲ ਨਹੀਂ ਨਿਕਲਣਾ। ਤੇਰੇ ਬੇਬੇ ਬਾਪੂ ਦੇ ਖਾਨੇ 'ਚ ਪਾ ਗੱਲ ਕਿ ਮੈਂ ਜਵਾਨ ਹੋ ਗਿਆ, ਮੇਰਾ ਵਿਆਹ ਕਰਾਓ।
ਉਹ ਯਾਰ ਬੰਟੀ, ਉਹ ਤਾਂ ਮੈਨੂੰ ਹਜੇ ਵੀ ਬੱਚਾ ਹੀ ਸਮਝੀ ਜਾਂਦੇ ਆ, ਮੈਂ ਕੀ ਕਰਾਂ ਯਾਰ।
ਤੂੰ ਮੇਰੀ ਧਿਆਨ ਨਾਲ ਗੱਲ ਸੁਣ, ਬਾਬੇ ਡੱਡੂ ਮਲ ਤੋਂ ਤੈਨੂੰ ਲੱਡੂ ਖਰਵਾ ਦਿੰਨੇ ਆ, ਉਹ ਖਵਾ ਤੇਰੇ ਬੇਬੇ ਬਾਪੂ ਨੂੰ। ਬਾਬੇ ਡੱਡੂ ਮਲ ਦੇ ਲੱਡੂਆਂ 'ਚ ਬਹੁਤ ਸ਼ਕਤੀ ਆ, ਫੇਰ ਤੇਰਾ ਵਿਆਹ ਪੱਕਾ।
ਅੱਛਾ ਯਾਰ, ਬਾਬੇ ਡੱਡੂ ਮਲ ਦੇ ਲੱਡੂਆਂ 'ਚ ਇੰਨੀ ਸ਼ਕਤੀ ਆ?
ਹੋਰ।
ਜੇ ਬੇਬੇ ਬਾਪੂ ਮੰਨ ਵੀ ਗਏ ਤੇ ਵਿਆਹ ਵਾਸਤੇ ਕੁੜੀ ਵੀ ਚਾਹੀਦੀ ਆ, ਉਹ ਕੁੜੀ ਕਿੱਥੋਂ ਲਿਆਵਾਂਗੇ?
ਹਾਂ ਯਾਰ ਵੀਰੇ, ਤੂੰ ਪਹਿਲਾਂ ਬਾਬੇ ਦੇ ਲੱਡੂਆਂ ਵਾਲਾ ਕੰਮ ਕਰ, ਕੁੜੀ ਮੈਂ ਦੇਖਦਾ ਕੋਈ ਲੱਭ ਲੈਨੇ ਆ ਯਾਰ।
ਸਾਲਾ ਗੱਲਾਂ ਤਾਂ ਤੂੰ ਐਂ ਕਰਦਾ ਜਿਵੇਂ ਕੁੜੀਆਂ ਸੜਕਾਂ ਤੇ ਖੜਾਂ ਹੁੰਦੀਆਂ।
ਉਹ ਕੋਈ ਨਾ, ਕੁੜੀ ਵੀ ਲੱਭ ਜੂ। ਪਹਿਲਾਂ ਤੇਰੇ ਘਰੇ ਜਾ ਕੇ ਬੇਬੇ ਬਾਪੂ ਨਾਲ ਡਰਾਮਾ ਕਰਨਾ ਪੈਣਾ, ਫਿਰ ਕੁੜੀ ਵੀ ਲੱਭ ਜੂਗੀ।
ਉਹ ਗੱਲ ਤਾਂ ਤੇਰੀ ਠੀਕ ਆ, ਆਪਾਂ ਪਹਿਲਾਂ ਬੇਬੇ ਬਾਪੂ ਨੂੰ ਸੈੱਟ ਕਰਦੇ ਆਂ।
ਨਾਲੇ ਦੇਖੀ ਜਾਊਗੀ ਜੋ ਕੁਝ ਹੋਊਗਾ, ਤੇਰਾ ਵਿਆਹ ਤਾਂ ਮੈਂ ਕਰਾ ਕੇ ਹੀ ਛੱਡੂੰਗਾ।
ਯਾਰ ਬੰਟੀ, ਇੱਕ ਵਾਰੀ ਮੇਰਾ ਵਿਆਹ ਹੋ ਜਾਏ ਯਾਰ, ਮੈਨੂੰ ਹੋਰ ਜ਼ਿੰਦਗੀ ਤੋਂ ਕੁਝ ਨਹੀਂ ਚਾਹੀਦਾ।
ਉਹ ਸਾਲਿਆ, ਵਿਆਹ ਤੋਂ ਬਾਅਦ ਤਾਂ ਬੰਦੇ ਨੂੰ ਊਂ ਵੀ ਕੁਝ ਨਹੀਂ ਚਾਹੀਦਾ। ਚਲਾ ਚੱਲੀਏ।
ਹਾਏ ਬੱਬ, ਹਾਏ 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 ਹਾਏ
ਤੂੰ ਨਹੀਂ ਕੱਢਦਾ ਐਗਤੀ ਦੀਆਂ ਗਰਮੀਆਂ, ਹੱਥ ਪੈਰ ਤਾਂ ਤੇਰੇ ਕੰਬੀ ਜਾਂਦੇ ਆ, ਲੱਗਦਾ ਐਗਤੀ ਕਰੇਂਗਾ ਚੜਾਈ ਤੂੰ।
ਨਾ ਮਾਰੀ ਜਾ ਪਕਾਈ ਕਾਲੇ ਮੂੰਹ ਵਲ ਗਏ। ਹਾਂ, ਉਹ ਕੋਈ ਸੁੱਖ ਸੁੱਖ ਲਾ ਇਹ ਚੰਗੀ ਤਰ੍ਹਾਂ ਕਿ ਧਿਆਲਾ ਦੇਵੀ ਦੇਵਤੇ ਨੂੰ, ਮੈਂ ਤੈਨੂੰ ਦੱਸਾਂ ਕਿਤੇ ਮੈਂ ਬਾਚੀ ਨਾ ਜਾਵਾਂ। ਹਾਂ।
ਜੇ ਮੇਰਾ ਮੂੰਹ ਕਾਲਾ ਗਾ ਨਾ, ਤੂੰ ਕਿਹੜਾ ਅੰਗਰੇਜ਼ਾਂ ਦਾ ਜੰਮਿਆ ਵਾ ਸੜੇ ਹਨਾ।
ਮੈਂ ਤੈਨੂੰ ਦੱਸਦਾ, ਬੜਾ ਕੁੱਤੇ ਵਾਂਗੂ ਨਾ ਭੌਂਕੀ ਆ, ਮੈਂ ਤੈਨੂੰ ਦੱਸਾਂ। ਹਾਂ, ਇਹਦਾ ਹਿਸਾਬ ਲਾ ਲਈ। ਹਾਂ, ਮੈਂ ਤੈਨੂੰ ਦੱਸੀ ਗੱਲ ਹੈ।
ਨਾ ਤੂੰ ਮੂੰਹ ਲੱਗਣ ਦੀ ਗੱਲ ਕਹਿਣਾ, ਜੇ ਮੇਰਾ ਵੱਸ ਚੱਲੇ ਨਾ, ਮੈਂ ਤਾਂ ਤੇਰੀ ਸ਼ਕਲ ਨਾ ਦੇਖਾਂ। ਮੈਂ ਤਾਂ ਕਹਿੰਦੀ ਆ ਰੱਬ ਕਰਕੇ ਇੱਥੇ ਬੈਠਾ ਬੈਠਾ ਹੀ ਮਰ ਜੇ।
ਓਏ ਮੈਂ ਤਾਂ ਸਾਰੇ ਪਿੰਡ ਚੋਂ ਸਿਆਣਾ ਬੰਦਾ ਸੀਗਾ, ਲੋਕ ਤਾਂ ਮੈਥੋਂ ਆ ਕੇ ਸਲਾਹ ਲੈਂਦੇ ਹੁੰਦੇ ਸੀਗੇ। ਓਏ ਉਹ ਭੇੜ ਜੀ ਨਾਲ ਵਿਆਹ ਕਰਾ ਕੇ ਉਹ ਮੈਂ ਤਾਂ ਜਮਾਂ ਹੀ ਕਮਲਾ ਕਰਤਾ। ਕਮਲਾ ਕੀ ਕਲਾਨੀ ਬਣਾ ਰੱਖਿਆ। ਮੈਂ ਦੱਸਾਂ, ਹਾਏ ਰੱਬਾ, ਕੀ ਕਰਾਂ ਤੇ ਕੀ ਨਾ ਕਰਾਂ।
ਪਾਗਲ ਤੂੰ ਹੋ ਨਹੀਂ ਗਿਆ, ਪਾਗਲ ਤਾਂ ਤੂੰ ਪਹਿਲੇ ਹੀ ਸੀ। ਇਹ ਤਾਂ ਮੈਂ ਚੰਗੀ ਸੀ ਜਿਹੜੀ ਨੇ ਤੇਰਾ ਘਰ ਸਾਂਭ ਲਿਆ। ਤੇਰੇ ਘਰ ਹੈਗਾ ਕੀ ਸੀ? ਸੱਤਾ ਚੁੱਲ੍ਹਿਆਂ ਦੀ ਸਵਾਹ।
ਉਹ ਵੀਰਿਆ, ਕੋਈ ਨਾ, ਸਭ ਕੁਝ ਠੀਕ ਹੋ ਜਾਊਗਾ। ਉਹ ਵੀਰਿਆ, ਤੇਰੇ ਬੇਬੇ ਬਾਪੂ ਦਾ ਘਰੇ ਲੜਾਈ ਝਗੜਾ ਨਹੀਂ ਖਤਮ ਹੋਣਾ।
ਉਹ ਕੀ ਕਰ ਗਏ ਯਾਰ, ਦੱਸ।
ਵੇ ਕਿਵੇਂ ਵਿਹਲੀ ਬੈਠੀ ਭਕਾਈ ਮਾਰੀ ਜਾਂਦੀ ਐ। ਮਾੜਾ ਜ਼ਬਾਨ ਨੂੰ ਕੰਟਰੋਲ 'ਚ ਰੱਖਿਆ ਕਰ, ਮੈਂ ਤੈਨੂੰ ਦੱਸਾਂ। ਹਾਂ, ਉਹ ਮੈਨੂੰ ਤਾਂ 100 ਕੰਮ ਐ, ਗੱਲ ਨਹੀਂ ਬਾਤ ਨਹੀਂ।
ਅੱਛਾ, ਮੈਂ ਵਿਹਲੀ ਆ ਹੈਂ? ਤੈਨੂੰ ਤਾਂ ਮੈਂ ਦੱਸਦੀ ਆ।
20 ਸਾਲ ਹੋ ਗਏ ਤੈਨੂੰ ਦੱਸਦੀ ਨੂੰ, ਇਹ ਕਿਹੜਾ ਤੂੰ ਨਵਾਂ ਦੱਸਣ ਲੱਗੀ ਐ? ਆ ਜਾ, ਤੂੰ ਦੱਸ ਲੈ। ਹਾਂ, ਉਹ ਮੈਂ ਕਿਹਾ ਭੱਦਰੇ ਜੀਏ, ਤੈਨੂੰ 20 ਸਾਲ ਹੋ ਗਏ ਸੋਚ ਕਹਿੰਦੀ ਨੂੰ, ਹੁਣ ਕਿਹੜਾ ਨਵਾਂ ਕਹਿੰਦੀ?
ਨਾ ਗੱਲ ਸੁਣ ਬੇ ਮੇਰੀ, ਬਣਿਆ ਬੇਲੀ ਦਾ, ਤੂੰ ਬੈਠਾ ਮੰਜੇ ਤੋੜੀ ਜਾਂਦਾ, ਕਿਹੜਾ ਜੰਗ ਜਿੱਤ ਕੇ ਆਇਆ?
ਜਿੱਤਿਆ ਜੰਗ ਬਾਈ ਸਿਆਣੀ।
ਬੇ ਦੇਖ ਦੇਖ ਕਿ ਮੈਂ ਭੌਂਕਦਾ ਕੁੱਤੇ ਵਾਂਗੂ।
ਉਹ ਜ਼ਬਾਨ ਕੰਟਰੋਲ ਚ ਕਰ ਲੈ, ਮੈਂ ਤੈਨੂੰ ਦੱਸਾਂ, ਵੱਢ ਕੇ ਮੈਂ ਗਲੀ ਸਿੱਟ ਦੂੰਗਾ।
ਹਾਂ, ਕੁਛ ਹੋਰ ਨਾ ਕਰਦੀ ਕਿਤੇ ਤੂੰ।
ਭਾਲੀ ਸਿਆਣੀ ਬਣਦੀ ਐ,
ਕਿਵੇਂ ਭੌਂਕਦਾ ਕੁੱਤਿਆਂ ਦੀ ਤਰ੍ਹਾਂ।
ਖਾ ਖਾ ਕੇ ਸਾਰਾ ਅੰਨ ਗੈਂਡੇ ਵਰਗੀ ਹੋਈ ਫਿਰਦੀ ਐ, ਮੈਂ ਤੈਨੂੰ ਦੱਸਾਂ। ਹਾਂ, ਤੂੰ ਕਿਵੇਂ ਹੱਥ 'ਚ ਬੰਨੀ ਫਿਰਦਾ ਐ?
ਓ ਬੇਬੇ, ਓ ਬਾਪੂ, ਕਿਉਂ ਕਲੇਸ਼ ਵਿੱਢੀ ਬੈਠਿਆ? ਮੇਰਾ ਵਿਆਹ ਹੋ ਜਾਣ ਦੋ, ਫੇਰ ਜਿੰਨਾ ਮਰਜ਼ੀ ਕਲੇਸ਼ ਵੱਢ ਲਿਓ, ਮੇਰਾ ਵਿਆਹ ਕਰਾ ਦਿਓ।
ਓਏ ਮੇਰੇ ਸਾਲਿਆ, ਆ ਸਾਡਾ ਵਿਆਹ ਵੇਖ ਕੇ ਵੀ ਅਕਲ ਨਹੀਂ ਆਉਂਦੀ ਤੈਨੂੰ। ਓ ਜੇ ਤੂੰ ਵਿਆਹ ਕਰਾਦਾ ਗਾ, ਤੇਰੇ ਜਵਾਕ ਵੀ ਇਹੀ ਕਰਿਆ ਕਰਨਗੇ।
ਬੇ ਘਰ ਤਾਂ ਜੰਗ ਦਾ ਮੈਦਾਨ ਬਣ ਜੂ ਮੇਰਾ।
ਹਾਂ, ਆ ਸੁੱਖ ਦਾ ਤੇਰੀ ਮਾਂ ਤੈਨੂੰ ਮੱਤ ਦੇਈ ਜਾਂਦੀ ਐ। ਸਿਆਣੀ ਗੱਲ ਕੀਤੀ ਐ ਇਹਨੇ ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਵੀ ਵਿਆਹ ਨਾ ਕਰਾ ਪੁੱਤ।
ਹਾਂ, ਤੂੰ ਨਾ ਕਰੀ ਸਿਆਣੀ ਗੱਲ ਚੌਰਿਆ, ਤੂੰ ਆਹੀ ਰਹੀ ਬੈਠਾ ਖਾ ਖਾ ਦੁਰਮਟ ਵਾਂਗੂ ਫੁੱਲੀ ਜਾਂਦਾ।
ਓਏ ਮੇਰੇ ਚੰਗੀਆਂ ਗੱਲਾਂ ਵਾਲਾ ਤਾਂ ਤੂੰ ਖਾਨਾ ਹੀ ਖਤਮ ਕਰਤਾ ਕੜਮੀਏ, ਬਰੂਦ ਵਾਂਗੂ ਪਤਾ ਨਹੀਂ ਕਿਵੇਂ ਭਾ ਭਾ ਕੱਢੀ ਜਾਂਦੀ ਐ ਸਾਰਾ ਦਿਨ।
ਚਾਚਾ, ਮੁੰਡਾ ਆਪਣਾ ਜਵਾਨ ਹੋ ਗਿਆ, ਹੁਣ ਇਹਦਾ ਵਿਆਹ ਕਰ ਦਈਏ।
ਹਾਂ। ਠੀਕ ਹੈ। ਹਾਂ।
ਇਹ ਨਾ ਹੋਵੇ ਨਿਕਲ ਨੁਕਲ ਜਾਵੇ ਕਿਸੇ ਨਾਲ, ਫਿਰ ਤੁਹਾਡੇ ਦੋਵਾਂ ਦਾ ਮੂੰਹ ਕਾਲਾ ਹੋ ਜਾਣਾ।
ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ ਭਤੀਜ, ਪਰ ਤੇਰੀ ਗੱਲ ਮੰਨਣੀ ਪਊਗੀ। ਕਮਾਲ ਹੋਈ ਪਈ ਐ। ਓਏ ਪਹਿਲਾਂ ਕੁੜੀਆਂ ਭੱਜਦੀਆਂ ਤਾਂ ਵੇਖੀਆਂ ਸੀਗੀਆਂ, ਆ ਮੁੰਡੇ ਭੱਜਦੇ ਮੈਂ ਤੇਥੋਂ ਪਹਿਲੀ ਵਾਰੀ ਸੁਣੀ ਜਾਂਦਾ।
ਆਹ ਦੇਖ ਲਾ ਗੱਲਾਂ, ਦੇਖ ਲੈ ਕਿਹੋ ਜੀਆਂ ਕਰਦਾ। ਮੈਨੂੰ ਕਹਿ ਦਿੰਦੇ ਆਹ ਕਲੈਣਾ ਨਹੀਂ ਟਲਦਾ ਕਲੇਸ਼ ਕਰਨੋਂ।
ਉਹ ਮਾਤਾ ਸਿੱਧੀ ਗੱਲ ਕੀਤੀ ਐ, ਗੱਲ ਵੀ ਸੁਣ ਲਿਆ ਕਰ, ਹੋਰ ਹੀ ਪਾਸੇ ਚੜੀ ਫਿਰਦੀ ਐ।
ਜੇ ਤੇਰਾ ਬੂਥਾ ਨਹੀਂ ਚੱਜਦਾ, ਗੱਲ ਚੱਜ ਦੀ ਕਰ ਲਿਆ ਕਰ।
ਤੇਰੇ ਵਾਲਾ ਬੂਥਾ ਕਿਹੜੀ ਕੰਧੋਲੀ ਤੇ ਧਰ ਦਿਆਂ ਮੈਂ, ਕਿੱਥੋਂ ਲਿਆਵਾਂ ਤੇਰੇ ਵਰਗਾ ਬੂਥਾ? ਉਹ ਢਿੱਡਲੇ। ਓਏ ਆਹ ਤੁਸੀਂ ਵੇਖ ਲਿਆ ਤੇ ਮੈਂ ਤਾਂ ਸੁਭਾਅ ਕੇ ਗੱਲ ਕੀਤੀ ਐ, ਜਿਵੇਂ ਭਤੀਜ ਨੇ ਦੱਸਿਆ ਵੀ ਇਹ ਕਿਤੇ ਭੱਜ ਭੁੱਜ ਨਾ ਜਾਵੇ, ਵੀ ਪਹਿਲਾਂ ਕੁੜੀਆਂ ਦਾ ਭੱਜਦੀਆਂ ਸੁਣੀਆਂ, ਮੁੰਡੇ ਭੱਜਦੇ ਪਹਿਲੀ ਵਾਰੀ ਸੁਣਿਆ, ਤੇ ਆ ਪੈ ਗਈ ਨਾ ਕਾਟੋ ਕਲੇਸ਼ ਪਾ ਕੇ। ਓਏ ਮੈਂ ਤਾਂ ਉਸ ਦਿਨ ਨੂੰ ਤਰਸਦਾ ਜਿੱਦੇ ਮੇਰੇ ਭਾਈ ਨੇ ਲੱਲਾ ਭੱਬਾ ਕਰਾਇਆ ਸੀਗਾ, ਮੇਰਾ ਮਤਲਬ ਕਿ ਆਨੰਦ ਕਰਾਏ ਸੀਗੇ। ਹਾਂ, ਹਾਏ ਰੱਬਾ।
ਨਾ ਕਿਉਂ ਭਾਈ ਜੀ ਨੂੰ ਬਦਨਾਮ ਕਰਨ ਤੇ ਲੱਗਿਆ ਮੈਂ? ਸਾਰਾ ਕਸੂਰ ਤਾਂ ਤੇਰਾਗਾ, ਉਹ ਤਾਂ ਵਿਚਾਰਾ 2 ਸਾਲ ਪਹਿਲਾਂ ਹੀ ਮਰ ਗਿਆ ਸੀ।
ਓਏ ਚੰਗਾ ਹੋ ਗਿਆ ਉਹ ਤਾਂ 2 ਸਾਲ ਪਹਿਲਾਂ ਮਰ ਗਿਆ। ਜੇ ਕਿਤੇ ਮੈਨੂੰ ਨਾ ਵਿਚੋਲਾ ਟੱਕਰ ਜੇ ਨਾ, ਮੇਰੇ ਸਾਲੇ ਦਾ ਗਲ ਘੁੱਟ ਕੇ ਮਾਰ ਦਿਆਂ। ਮੈਂ ਤੈਨੂੰ ਦੱਸਾਂ, ਕਹਿ ਕੇ ਮੈਨੂੰ ਰਸ ਮਲਾਈ ਤੇ ਗੋਹੇ ਵਾਲੀ ਪੰਡ ਮੇਰੇ ਪੱਲੇ ਪਾਤੀ ਮੇਰੇ ਸਾਲੇ ਨੇ। ਹਾਂ, ਟੱਕਰ ਜੇ ਕੱਚੇ ਨੂੰ ਖਾ ਜੂਗਾ ਮੇਰੇ ਸਾਲੇ ਨੂੰ, ਮੈਂ ਤੈਨੂੰ ਦੱਸਾਂ।
ਵੇ ਹਾਏ ਹਾਏ ਮੈਂ ਮਰ ਜਾ, ਕਿਉਂ ਵਿਚਾਰੇ ਵਿਚੋਲੇ ਨੂੰ ਗਾਲਾਂ ਕੱਢਣ ਲੱਗਿਆਗਾ? ਜੇ ਵਿਚੋਲਾ ਨਾ ਨਾ ਹੁੰਦਾ, ਮੇਰੇ ਵਰਗੀ ਸੋਹਣੀ ਤੇ ਸਾਊ ਕੁੜੀ ਤੈਨੂੰ ਕਿੱਥੋਂ ਮਿਲਣੀ ਸੀ?
ਅੱਛਾ,
ਵੇ ਤੂੰ ਤਾਂ ਆਸਾਨ ਮੰਨਿਆ ਕਰ ਉਹਨਾਂ ਦਾ, ਤੈਨੂੰ ਤਾਂ ਕਿਸੇ ਨੇ ਖੋਤੀ ਨਹੀਂ ਸੀ ਦੇਣੀ, ਕੁੜੀ ਤਾਂ ਦੇਣੀ ਕੀ ਸੀ?
ਮੈਂ ਤਾਂ ਉਹਨੂੰ ਮੇਰੇ ਸਾਲੇ ਨੂੰ 100-100 ਗਾਲ ਕੱਢੂੰਗਾ ਰੋਜ਼। ਹਾਂ, ਮੇਰਾ ਕੀ ਪੂਛੜਾ ਪੱਟ ਦੇਣਗੇ, ਮੇਰੇ ਆਸਾਨ ਮੰਨਦੀ ਐ ਜੁੱਤੀ ਕਾਲੀ ਬਾਦਰੀ ਵੱਡੀ ਬਣੀ ਕਿਰਾ।
ਓ ਬੇਬੇ, ਓ ਬਾਪੂ, 10 ਮਿੰਟ ਜੀਭ ਤੇ ਕੰਟਰੋਲ ਕਰ ਲਓ। ਮੈਂ ਤਾਂ ਤੁਹਾਡੇ ਘਰੇ ਜੰਮ ਕੇ ਪਛਤਾ ਰਿਹਾ, ਜੰਮ ਕੇ।
ਉਹ ਵੀਰਿਆ, ਤੇਰਾ ਕੁਝ ਨਹੀਂ ਹੋ ਸਕਦਾ। ਤੇਰੇ ਬੇਬੇ ਬਾਪੂ ਦਾ ਕੁੱਕੜਾਂ ਵਾਂਗੂ ਲੜਦੇ ਆ। ਤੇਰਾ ਇੱਕੋ ਹੱਲ ਹੈ, ਬਾਬੇ ਦੇ ਲੱਡੂ।
ਉਹ ਚੱਲ ਯਾਰ, ਚੱਲ ਗਏ। ਤੂੰ ਉਹਦਾ ਲੈ ਕੇ ਜਾਏਂਗਾ ਜਦੋਂ ਮੈਂ ਬੁੱਢਾ ਹੋ ਗਿਆ।
ਚੱਲ।
ਆ ਤੋਕਰ ਤੋਕਰ ਕੀ ਝਾਕੀ ਜਾਂਦੀ ਐ। ਉਹਦਾ ਬਾਬੇ ਦੇ ਲੱਡੂ ਲੈਣ ਗਏ ਤੇ ਤੂੰ ਜਿਹੜਾ ਆਟਾ ਗੁੰਨ ਕੇ ਆਈ, ਉਹਦੇ ਮੱਖੀਆਂ ਬੈਠੀ ਜਾਂਦੀਆਂ। ਉਧਰ ਹੋ, ਰੋਟੀਆਂ ਲਾ ਚਾਰ।
ਜੇ ਚੱਜ ਦਾ ਹੁੰਦਾ ਅੱਜ ਨੂੰ ਜਵਾਕ ਵਿਆਹ ਜਾਂਦਾ।
ਵੇ ਚੱਜ ਦੀ ਕਿਵੇਂ ਖਿੱਲਰਦੀ ਫਿਰਦੀ ਐ। ਤੂੰ ਆਟਾ ਗੁੰਨ, ਰੋਟੀਆਂ ਲਾ ਕੇ ਦਾ।
ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ, ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ।
ਪੈਰੀ ਪੈਣਾ ਬਾਬਾ ਜੀ।
ਪੈ ਜਾ ਭਲਾ ਗਲ ਪੈ ਜਾ। ਹੋਰ ਬੱਚਾ, ਕੀ ਦੁੱਖ ਤਕਲੀਫ ਆ ਤੈਨੂੰ?
ਬਾਬਾ ਜੀ, ਮੇਰਾ ਕੁਝ ਕਰੋ, ਮੇਰਾ ਵਿਆਹ ਨਹੀਂ ਹੁੰਦਾ ਪਿਆ। ਜਿੱਥੇ ਗੱਲ ਚੱਲਦੀ ਆ ਪਹਿਲਾਂ ਨਾ ਹੋ ਜਾਂਦੀ ਆ। ਮੈਂ ਬਹੁਤ ਪਰੇਸ਼ਾਨ ਆ ਬਾਬਾ ਜੀ।
ਬੰਟੀ ਓਏ, ਬਾਬੇ ਕੋਲੇ ਕੁੜੀ ਕਿੱਡੀ ਸੋਹਣੀ ਬੈਠੀ ਓਏ।
ਉਹ ਸਬਰ ਕਰ ਲਾ, ਬਾਬਾ ਐਡਾ ਭੈੜਾ ਤੈਨੂੰ ਸ਼ਰਾਬ ਦੇ ਦੂੰ। ਚਲਾ ਚੱਲੀਏ।
ਤੂੰ ਪਰੇਸ਼ਾਨ ਕਿਉਂ ਹੁੰਨੀ ਆ? ਹੁਣ ਤੂੰ ਬਾਬੇ ਡੱਡੂ ਮੱਲ ਕੋਲੇ ਆ ਗਈ ਆ, ਚਿੰਤਾ ਨਹੀਂ ਕਰਨੀ। ਆ ਲੈ ਲੱਡੂਆਂ ਦਾ ਜੋੜਾ, ਇਹਨੂੰ ਪ੍ਰਸ਼ਾਦ ਸਮਝ ਕੇ ਖਾ ਲਈ, ਤੇਰਾ ਵਿਆਹ ਹੋ ਜੂ, ਵਧੀਆ ਤੈਨੂੰ ਘਰ-ਬਾਰ ਮਿਲ ਜੂ। ਤੂੰ ਚਿੰਤਾ ਕਿਉਂ ਕਰਦੀ ਆ?
ਬਾਬਾ ਜੀ, ਜੇ ਮੇਰਾ ਰਿਸ਼ਤਾ ਪੱਕਾ ਹੋ ਗਿਆ ਨਾ, ਫਿਰ ਤੁਸੀਂ ਜੋ ਕਹੋਗੇ ਮੈਂ ਉਹੀ ਕਰੂੰਗੀ।
ਤੂੰ ਚਿੰਤਾ ਕਿਉਂ ਕਰਦੀ ਆ? ਐਵੇਂ ਥੋੜੀ ਸਾਰੇ ਇਲਾਕੇ 'ਚ ਮੈਨੂੰ ਬਾਬਾ ਡੱਡੂ ਮੱਲ ਕਹਿੰਦੇ। ਤੇਰਾ ਰਿਸ਼ਤਾ ਤਾਂ ਚੁਟਕੀਆਂ 'ਚ ਹੋ ਜੂ, ਚੁਟਕੀਆਂ 'ਚ।
ਬਾਬਾ ਜੀ, ਪੈਰੀ ਪੈਨੇ ਆ।
ਜਿਉਂਦਾ ਰਹਿ, ਜਿਉਂਦਾ ਰਹਿ, ਬੈਠ ਜੋ। ਹੋਰ ਦੱਸੋ, ਕੀ ਦੁੱਖ ਤਕਲੀਫ ਆ ਤੁਹਾਨੂੰ?
ਬਾਬਾ ਜੀ, ਤੁਸੀਂ ਆਪ ਹੀ ਜਾਣੀ ਜਾਣੋ, ਦੁੱਖ ਬਹੁਤ ਵੱਡਾ। ਮੇਰੇ ਕਿਸੇ ਨੇ ਸੰਜੋਗ ਬੰਨੇ ਹੋਏ ਆ, ਮੇਰਾ ਹੱਲ ਕਰੋ।
ਅੱਛਾ, ਤੇ ਸੰਜੋਗ ਬੰਨੇ ਹੋਏ ਆ, ਕੋਈ ਗੱਲ ਨਹੀਂ, ਖੋਲ ਦਿੰਨੇ ਆ ਤੇਰੇ ਸੰਜੋਗ। ਨਾਲੇ ਗੱਲ ਸੁਣ, ਬਾਬਾ ਡੱਡੂ ਮੱਲ ਕਹਿੰਦੇ ਆ ਮੈਨੂੰ ਡੱਡੂ ਮੱਲ, ਮੇਰੇ ਦਿੱਤੇ ਲੱਡੂ ਨੂੰ ਕੋਈ ਤੋੜ ਨਹੀਂ ਸਕਦਾ, ਤੈਨੂੰ ਵੀ ਲੱਡੂ ਦੇ ਕੇ ਤੋੜੂੰਗਾ।
ਬਾਬਾ ਜੀ, ਬਾਬਾ ਜੀ, ਮੈਨੂੰ ਲੱਗਦਾ ਮੇਰੇ ਸੰਜੋਗ ਤਾਂ ਹੁਣ ਖੁੱਲ੍ਹ ਹੀ ਜਾਣੇ ਆ।
ਬਾਬਾ ਜੀ, ਜੇ ਸਾਡਾ ਕੰਮ ਹੋ ਗਿਆ ਨਾ ਤੇ ਇੱਥੇ ਅਸੀਂ ਬੱਕਰਾ ਚੜਾਵਾਂਗੇ।
ਓਏ ਮੂਰਖਾ, ਕੀ ਭੌਂਕੀ ਜਾਂਦਾ? ਬਾਬੇ ਤੇ ਕਿਵੇਂ ਤੂੰ ਬੱਕਰਾ ਚੜਾ ਦੇਂਗਾ? ਮੇਰੇ ਤੇ ਕਿਵੇਂ ਬੱਕਰਾ ਚੜਾਵੇਂਗਾ? ਸਰਾਪ ਦੇ ਦੂੰ ਸਰਾਪ। ਬਾਬਾ ਡੱਡੂ ਮੱਲ ਕਹਿੰਦੇ ਆ ਮੈਨੂੰ, ਡੱਡੂ ਮੱਲ ਦੱਸਤਾ ਤੈਨੂੰ।
ਬਾਬਾ ਜੀ, ਬਾਬਾ ਜੀ, ਇਹਦੇ ਕਹਿਣ ਦਾ ਮਤਲਬ ਆ ਅਸੀਂ ਡੇਰੇ ਤੇ ਬੱਕਰਾ ਚੜਾ ਕੇ ਜਾਵਾਂਗੇ, ਸਾਨੂੰ ਦਿਓ ਆਸ਼ੀਰਵਾਦ।
ਅੱਛਾ ਅੱਛਾ, ਫਿਰ ਇਹਦੀ ਭਾਸ਼ਾ ਸੁਧਾਰ ਦੇ, ਥੋੜਾ ਗਲਤ ਬੋਲਦਾ ਇਹ। ਹਾਂ, ਹੁਣ ਠੀਕ ਆ ਨਾ? ਹੁਣ ਤੈਨੂੰ ਆਸ਼ੀਰਵਾਦ ਆ, ਤੇਰਾ ਕੰਮ ਹੋ ਜੂ, ਤੂੰ ਜਾ।
ਠੀਕ ਹੈ ਬਾਬਾ ਜੀ।
ਠੀਕ ਆ, ਠੀਕ ਆ, ਠੀਕ ਆ, ਆਸ਼ੀਰਵਾਦ ਆ, ਹੋ ਜੂ ਕੰਮ। ਠੀਕ ਆ, ਸੁੱਖ ਪੂਰੀ ਕਰਦੀ ਫਿਰ। ਠੀਕ ਆ, ਠੀਕ ਆ, ਜਾ ਜਾ, ਨੇੜੇ ਆ।
ਠੀਕ ਹੈ।
ਤੂੰ ਵੀ ਆ ਜਾ ਹੁਣ, ਇੱਥੇ ਹੀ ਬੈਠ ਜਾ। ਗੱਲ ਸੁਣ ਲਾ, ਕੰਮ ਤਾਂ ਤੇਰਾ ਹੋ ਜਾਊਗਾ, ਪਰ ਬਾਅਦ ਵਿੱਚ ਮੈਂ 5100 ਦੀ ਸੁੱਖ ਲਊਂਗਾ, ਉਹ ਤੈਨੂੰ ਪੂਰੀ ਕਰਨੀ ਪੈਣੀ ਆ। ਹੋਰ ਕਰ ਦੇਂਗਾ?
ਹਾਂਜੀ ਹਾਂਜੀ ਬਾਬਾ ਜੀ, ਜ਼ਰੂਰ ਪੂਰੀ ਕਰਾਂਗੇ, ਜ਼ਰੂਰ ਪੂਰੀ ਕਰਾਂਗੇ।
ਚੱਲ ਠੀਕ ਆ, ਹੁਣ ਸੁੱਖ ਨਾ ਭੁੱਲ ਜੀ। ਆ ਲੈ ਲੱਡੂ, ਠੀਕ ਆ? ਐਵੇਂ ਨਹੀਂ ਬਾਬੇ ਡੱਡੂ ਮੱਲ ਕਹਿੰਦੇ ਮੈਨੂੰ ਡੱਡੂ ਮੱਲ, ਤੇਰਾ ਕੰਮ ਬਣ ਜੂ। ਠੀਕ ਆ, ਜਾਓ ਜਾਓ।
ਠੀਕ ਹੈ ਬਾਬਾ ਜੀ।
ਠੀਕ ਆ, ਨਾਲੇ ਤੂੰ ਹਿਸਾਬ ਨਾਲ ਬੋਲਿਆ ਕਰ। ਹਾਂ, ਹਾਂਜੀ।
ਸਤ ਬਚਨ ਜੀ।
ਦੁਨੀਆ ਬੜੀ ਪਾਗਲ ਆ, ਬੜੀ ਪਾਗਲ ਆ। ਆਪਾਂ ਤਾਂ ਤੁੱਕਾ ਲਾਉਣਾ ਹੁੰਦਾ, ਵੈਸੇ ਹੀ ਚੱਲ ਜਾਂਦਾ।